ਤੁਸੀਂ ਦਰਸ਼ਨ ਕਰ ਰਹੇ ਹੋ ਨਾਨਕ ਝੀਰਾ ਬਿਦਰ ਕਰਨਾਟਕਾ 'ਚ ਪੈਂਦਾ ਹੈ। ਗੁਰੂ ਨਾਨਕ ਸਾਹਿਬ ਨੇ ਇੱਥੇ ਜਲ ਦਾ ਕੁੰਡ ਪ੍ਰਗਟ ਕੀ- ਕੀਤਾ ਸੀ। ਸੋ ਆਓ ਤੁਹਾਨੂੰ ਉਸ ਜਲ ਦੇ ਕੁੰਡ ਦੇ ਦਰਸ਼ਨ ਕਰਾਉਂਦੇ ਹਾਂ। ਅੰਮ੍ਰਿਤ ਕੁੰਡ ਇਹਦੀ ਯਾ- ਗੁਰਦੁਆਰਾ ਬਣਿਆ। ਇਹ ਵੇਲੇ ਦਾ ਇਤਿਹਾਸ ਤੇ ਉਹ ਕੁੰਡ ਬਣਿਆ ਅੱਗੇ। ਵਾਹਿਗੁਰੂ, ਧੰਨ ਗੁਰੂ ਨਾਨਕ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿੱਥੇ ਜਾਏ ਵੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਤੁਸੀਂ ਦਰਸ਼ਨ ਕਰ ਰਹੇ ਹੋ ਕੁੰਡ ਦੇ। ਗੁਰੂ ਮਹਾਰਾਜ ਕਿਰਪਾ ਕਰੇ। ਜਲ ਆ ਰਿਹਾ, ਇੱਥੋਂ ਵੀ ਆ ਰਿਹਾ ਜਲ। ਇਹ ਉਹ ਸਥਾਨ ਹੈ ਪਵਿੱਤਰ ਕੁੰਡ, ਇਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇੱਦਾਂ ਜਲ ਪ੍ਰਗਟ ਹੋ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।